ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਦੋਸਤੋ, ਅੱਜ ਜਿਸ ਘਰ ਤੋਂ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਸੇਰੋਂ ਪਹੁੰਚੇ ਹਾਂ, ਜ਼ਿਲ੍ਹਾ ਤਹਿਸੀਲ ਸ੍ਰੀ ਤਰਨਤਾਰਨ ਸਾਹਿਬ। ਕੋਈ ਪੰਜ ਚਾਰ ਕਿਲੋਮੀਟਰ ਦੀ ਦੂਰੀ ਇੱਥੋਂ ਤਰਨਤਾਰਨ ਸਾਹਿਬ ਦੀ ਆ। ਬਿਲਕੁਲ ਨਾਲ ਲੱਗਦਾ ਪਿੰਡ ਸੇਰੋਂ, ਨੈਸ਼ਨਲ ਹਾਈਵੇ ਬਠਿੰਡਾ ਅੰਮ੍ਰਿਤਸਰ, ਬਿਲਕੁਲ ਰੋਡ ਦੇ ਉੱਤੇ ਪਿੰਡ ਆ ਜਾਂਦਾ ਸੇਰੋਂ। ਸੋ ਕਾਫੀ ਭਰਾ ਜਾਣਦੇ ਆ ਜਿਹੜੇ ਵੀਰ ਆਪਣੇ ਮਾਝੇ ਤੋਂ ਬਿਲੋਂਗ ਕਰਦੇ ਆ। ਕੋਈ ਵੀਰ ਮਾਲਵੇ ਵਾਲੀ ਸਾਈਡ ਤੋਂ ਆ ਰਿਹਾ ਤੇ ਹਰੀਕੇ ਪੱਤਣ ਤੋਂ ਸਰਹਾਲੀ, ਨੌਸ਼ਹਿਰਾ ਪੰਨੂਆਂ ਤੇ ਅੱਗੇ ਸੇਰੋਂ ਆ ਜਾਂਦਾ, ਟੋਲ ਪਲਾਜ਼ਾ ਪਾਰ ਕਰਦੇ ਆ ਸਾਰੇ। ਅੰਗਰੇਜ਼ ਦੇ ਕੋਲ ਆਏ ਆ ਦੋਸਤੋ। ਪਹਿਲਾਂ ਵੀ ਆਪਾਂ ਵੀਰ ਅੰਗਰੇਜ਼ ਦੇ ਘਰੋਂ ਕੋਈ ਦੋ ਤੋਂ ਤਿੰਨ ਵੀਡੀਓ ਪਾਈਆਂ ਨੇ। ਮਾਲ ਲਿਆਉਂਦਾ ਵੀਰ, ਸੇਲ ਪਰਚੇਜ ਦਾ ਖਾਸ ਤੌਰ ਤੇ ਕੰਮ ਆ। ਅੱਜ ਇਸ ਵੀਡੀਓ ਦੇ ਵਿੱਚ ਦੋ ਵਹਿੜਾਂ ਤੁਸੀਂ ਦੇਖ ਰਹੇ ਜੇ ਸਾਹਮਣੇ, ਦੋਨੋਂ ਵਹਿੜਾਂ ਵਿਕਾਊ ਆ। ਇੱਕ ਤਕਰੀਬਨ ਸੂਈ ਸਵਾਈ ਆ, ਉੱਚੇ ਬੱਚੇ 'ਚ ਕਹਿ ਲਓ। ਬੱਚਾ ਤੁਹਾਨੂੰ ਦਿਖਾ ਦਾਂਗੇ, ਕੋਈ ਡੇਢ ਦੀ ਲਾ ਲਿਆ ਜੇ, ਕੋਈ ਦੋ ਮਹੀਨਿਆਂ ਦੀ ਲਾ ਲਿਆ ਜੇ, ਠੀਕ ਹੈ ਜੀ। ਜਰਸੀ ਬਰੀਡ ਦੇ ਵਿੱਚ ਮਗਰ ਵੱਛੀ ਆ। ਸੋ ਸੂਈ ਸਵਾਈ ਵਹਿੜ ਤੁਹਾਨੂੰ ਦਿਖਾ ਦਿਆਂਗੇ, ਚੋ ਕੇ ਪਸਮਾ ਕੇ ਤਸੱਲੀ ਤੁਸੀਂ ਕਰ ਲਿਆ ਜਿੱਥੇ ਆਣ ਕੇ। ਇੱਕ ਵਹਿੜ ਤੁਹਾਨੂੰ ਢੁੱਕੀ ਦਿਖਾ ਦਿਆਂਗੇ, ਗੱਭਣ ਆ, ਕੱਚੀ ਆ ਜੇ। ਬਾਕੀ ਪੂਰੀ ਡਿਟੇਲ ਦੇ ਵਿੱਚ ਵੇਰਵਾ ਤੁਹਾਨੂੰ ਮਿਲ ਜੂਗਾ। ਸੋ ਤਰੀਕ ਅੱਜ ਇੱਕ ਜੂਨ ਨੂੰ ਆਪਾਂ ਵੀਡੀਓ ਬਣਾ ਰਹੇ ਹਾਂ, ਮਾਰਨਿੰਗ ਦਾ ਟਾਈਮ ਕੋਈ ਸਾਢੇ ਕੁ ਦਸ ਵਜੇ ਦਾ ਹੈ। ਪੂਰੀ ਗੱਲਬਾਤ ਕਰਾਂਗੇ, ਆਜੋ ਜੀ। ਸਭ ਤੋਂ ਪਹਿਲਾਂ ਅੰਗਰੇਜ਼ ਭਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ ਜੀ।
ਠੀਕ ਠਾਕ ਵੀਰੇ?
ਹਾਂਜੀ ਹਾਂਜੀ, ਵਧੀਆ ਜੀ।
ਲੈ ਵੀ ਅੰਗਰੇਜ਼, ਐਨੀਮਲ ਅੱਜ ਦੋ ਹੀ ਵਿਕਾਊ ਆ।
ਹਾਂਜੀ ਹਾਂਜੀ, ਦੋ ਹੀ।
ਨਾਗ ਪਾਕੀ ਆਪਣੇ ਕੋਲ ਹੁੰਦੇ ਇੱਕ ਦੋ, ਦੋ ਨਾਗ ਹੀ ਹੁੰਦੇ ਆ।
ਹਾਂਜੀ ਹਾਂਜੀ, ਆਉਂਦੇ ਆ।
ਠੀਕ ਹੈ ਭਰਾ। ਤੇ ਅੱਜ ਅੰਗਰੇਜ਼ ਇੱਕ ਜਿਹੜੀ ਆ ਵੈੜ ਆਪਾਂ ਸੇਲ ਕਰਦੇ ਪਏ ਆ, ਵੀਰ ਕੀ ਵੇਰਵਾ ਹੈ ਇਸ ਵੈੜ ਦਾ?
ਇਹ ਵੀਰ ਜੀ ਪਹਿਲਾ ਸੂਆ ਜੇ, ਤੇ ਘਰ ਵਾਲੇ ਤੇ ਡੇਢ ਮਹੀਨੇ ਦੀ ਕਹਿੰਦੇ, ਚਲੋ ਕੋਈ ਦੋ ਦੀ ਮੰਨ ਕੇ, ਅਸੀਂ ਵੀ ਦੋ ਦੀ ਮੰਨ ਕੇ ਸੌਦਾ ਕੀਤਾ ਜੀ।
ਠੀਕ ਆ। ਠੀਕ ਆ।
ਤੇ ਮਗਰ ਜਰਸੀ ਦੀ ਵੱਛੀ ਜੇ, ਤੇ ਦੁੱਧ ਹੋਊ ਗਿਆਰਾਂ ਲੀਟਰ, ਤੇ ਠੰਡਾ ਕਰਕੇ ਦਸ ਲੀਟਰ ਬਣਾ ਦਾਂਗੇ ਜੀ।
ਆਹ ਠੰਡਾ ਕਰਕੇ ਦਸ ਲੀਟਰ।
ਹਾਂਜੀ, ਠੰਡਾ ਕਰਕੇ।
ਠੀਕ ਆ। ਲਓ ਵੀ ਦੁੱਧ ਦੋਸਤੋ ਹੋਵੇ ਨਾ ਹੋਵੇ ਤਾਂ ਦਸ ਲੀਟਰ ਤੋਂ ਬਾਹਰ ਵਾਰੀ ਆ, ਪਰ ਦਸ ਲੀਟਰ ਅੰਗਰੇਜ਼ਾਂ ਦਾ ਵੀ ਮਨਾ ਦਿਆਂਗੇ। ਕੋਈ ਦੋ ਕੁ ਮਹੀਨਿਆਂ ਦਾ ਸੂਆ ਮੰਨ ਕੇ ਕੋਈ ਭਰਾ ਸੌਦਾ ਕਰ ਲਿਆ ਜੇ, ਠੀਕ ਆ ਜੀ। ਸੋ ਆਹ ਤੁਹਾਨੂੰ ਆਪਾਂ ਥਣ ਤੁਹਾਨੂੰ ਵਿਖਾ ਦਿੰਨੇ ਆ। ਨਿਆਣਾ ਪਾ ਲਈਦਾ ਵੰਗਾ।
ਹਾਂਜੀ ਹਾਂਜੀ, ਵੰਗਾ ਪਾਈਦਾ।
ਠੀਕ ਆ ਵੀਰੇ।
ਸੰਧੂ ਸਾਹਿਬ ਜੀ, ਇੱਕ ਨਾ ਉਹਨਾਂ ਨੇ ਨਾ ਗਜਾਈ ਇਸ ਤਰ੍ਹਾਂ ਜੇ ਕਿ ਮਾੜਾ ਜਿਹਾ ਪਹਾੜਾ ਲੈਂਦੀ ਜੇ।
ਨਾਲ ਹੀ ਚਾਰ ਤੇ ਗਿੱਜੀ ਆ।
ਹਾਂਜੀ, ਚਾਰ ਦੇ ਗਿੱਜੀ ਜੇ।
ਹਾਂ,
ਤੇ ਬਾਕੀ ਉਹਨਾਂ ਘਰ ਵਾਲਿਆਂ ਨੇ ਇਸ ਤਰ੍ਹਾਂ ਮਾੜਾ ਜਿਹਾ ਨਾਰਮਲ, ਭਾਵੇਂ ਤੂੜੀ ਤੇ ਮਾੜਾ ਜਿਹਾ ਨਾਰਮਲ ਜੀ ਖਲ ਪਾ ਦੋ, ਤੇ ਉਸ ਤਰ੍ਹਾਂ ਮਿਲ ਪੈਂਦੀ ਜੇ।
ਹਾਂ,
ਤੇ ਕੋਈ ਮਾਸਾ ਲੱਤ ਨਹੀਂ ਜੇ ਲਾਉਂਦੀ।
ਹੂੰ, ਬਿਲਕੁਲ ਹੈ।
ਹਾਂਜੀ ਹਾਂਜੀ ਹਾਂਜੀ, ਚੌਕੀ ਜੇ।
ਪਹਿਲਾ ਸੂਆ ਪਲੂਣਾ, ਮੂੰਹ ਦੰਦੀ ਚੌਕੀ ਦੱਸਿਆ ਸੀ ਨਾ। ਚਾਰ ਦੰਦ ਦੋਸਤੋ ਇਹ ਵੈੜ ਆ। ਬਾਕੀ ਮੇਰਾ ਭਰਾ ਇੱਥੇ ਆਣ ਕੇ ਕਨਫਰਮ ਤੁਸੀਂ ਕਰ ਲਿਆ ਜੀ। ਕਈ ਵਾਰ ਪਸ਼ੂ ਦਾ ਮੂੰਹ ਮਾ ਘੱਟ ਫੜਿਆ ਹੋਵੇ ਤੇ ਵਿਖਾਉਂਦਾ ਘੱਟ ਆ, ਇਸ ਕਰਕੇ ਮੂੰਹ ਦੰਦਾਂ ਦੇ ਵਿੱਚ ਹੀ ਆ, ਉਹ ਤੁਸੀਂ ਇੱਥੇ ਆਣ ਕੇ ਸ਼ੋਰ ਕਰ ਲਿਆ ਜੀ, ਠੀਕ ਆ।
ਤੇ ਸੰਧੂ ਸਾਹਿਬ ਜੀ, ਸਵੇਰ ਦੀ ਚਵਾਈ ਕੀਤੀ ਤੇ ਛੇ ਵਜੇ ਦੀ।
ਮਾਰਨਿੰਗ।
ਹਾਂਜੀ, ਕੋਈ ਡੱਕੀ ਨਹੀਂ ਜੇ।
ਠੀਕ ਆ ਵੀਰੇ।
ਹਾਂਜੀ
ਲਓ ਵੀ ਸਵੇਰ ਦੋਸਤੋ ਛੇ ਕੁ ਵਜੇ ਚਵਾਈ ਹੋਈ ਆ, ਹੁਣ ਸਾਢੇ ਦਸ ਹੱਦ ਗਿਆਰਾਂ ਕੁ ਵੱਜਣ ਡਏ ਆ, ਮਾਰਨਿੰਗ ਦਾ ਟਾਈਮ ਆ। ਕ੍ਰੋਸ ਬਰੀਡ ਆ, ਕੋਈ ਸਾਹੀਵਾਲ ਦੇ ਵਿੱਚ ਕ੍ਰੋਸ ਮੰਨ ਲਿਆ ਜੀ, ਠੀਕ ਆ ਜੀ। ਤੇ ਬੱਚੀ ਮਗਰ, ਇੱਕ ਵਾਰੀ ਬੱਚਾ ਆਪਾਂ ਤੁਹਾਨੂੰ ਦਿਖਾ ਦਿੰਨੇ ਆ। ਆਹ ਬੱਚਾ ਸੋ ਕੋਈ ਦੋ ਦਾ ਲਾ ਲਿਆ ਜੇ, ਕੋਈ ਡੇਢ ਦਾ ਲਾ ਲਿਆ ਜੇ, ਬਾਕੀ ਸਮਝ ਤੁਹਾਡੀ ਆ, ਠੀਕ ਆ ਜੀ। ਤੇ ਸਿੰਗ ਸੁੰਗ ਜੇ ਦਗਾਏ ਨਹੀਂ ਹਨਾ, ਸਿੰਗ ਜੇ ਉਦਾਂ ਹੀ ਆ, ਗਾਂ ਕੋਈ ਦਗਾ ਦਗਾ ਸਕਦਾ।
ਨਹੀਂ ਜੀ, ਸਿੰਘ। ਹਾਂਜੀ, ਦਗਾ ਸਕਦਾ, ਹਲੇ ਕੂਲੇ ਹੀ ਹੈ ਜੀ।
ਹਾਂ, ਬਾਕੀ ਵੱਛੀ ਚੰਗੀ ਆ, ਥਣਾ ਥੁਣਾ ਦੀ ਕਰਮਾਂ ਵਾਲੀ ਬਹੁਤ ਸਾਫ਼ ਆ, ਚਾਰੇ ਥਣਾ ਵੱਛੀ ਨੂੰ। ਆਹ ਦੇਖੋ ਜੀ, ਆ ਜਰਸੀ ਹਾਂ ਚੰਗੀ ਵੱਛੀ ਆ, ਮਗਰ ਬੱਚਾ ਸੋਹਣਾ ਆ ਗਿਆ ਹਨਾ।
ਆ ਵੇਖੋ ਜਰਸੀ ਦੀ ਹੈ ਜੀ, ਪੰਜਾਬ ਵਾਲੀ ਜਰਸੀ। ਹਾਂਜੀ,
ਲਓ ਵੀ ਬਿਲਕੁਲ ਬੱਚਾ ਤੁਹਾਡੇ ਸਾਹਮਣੇ ਆ, ਕੋਈ ਇੱਥੇ ਕੀ ਹੋਊਗਾ ਦੋ ਕੁ ਮਹੀਨਿਆਂ ਤੇ ਆੜ ਹਿੜ ਗੇੜ। ਤੇ ਇਸ ਵਕਤ ਦਸ ਕਿਲੋ ਧਾਰਾਂ ਦੇ ਥੱਲੇ ਹਾਜ਼ਰ ਆ। ਖੋਲ ਕੇ ਤੋੜ ਕੇ ਆਪਾਂ ਤੁਹਾਨੂੰ ਦਿਖਾ ਦਿੰਦੇ ਆ ਵੈੜ। ਤੇ ਚਵਾਈ ਚਬੂਈ ਦੀ ਵੀਰ ਚੰਗੀ ਦੱਸਣ ਡਿਆ, ਕੋਈ ਨਿਆਣਾ ਜਿਹੜਾ ਨਾਰਮਲੀ ਚਲੋ ਰੱਸੀ ਜੂਟ ਨਿਆਣਾ ਆਪਾਂ ਕਹਿ ਦਿੰਦੇ ਵੀ ਪਾ ਪਾ ਕੇ ਜਿਹੜੀ ਚਵਾਈ ਹੁੰਦੀ ਆ।
ਬਹੁਤ ਵਧੀਆ ਜੀ। ਹੁਣ ਸੰਧੂ ਸਾਹਿਬ ਜੀ ਮੱਖੀ ਮੁੱਖੀ ਦਾ ਕਰਕੇ ਨਾ ਤੇ ਨਿਆਣਾ ਚਲੋ ਵਧੀਆ ਪਾਉਣਾ।
ਹਾਂ ਠੀਕ ਆ ਵੀਰੇ,
ਹਾਂਜੀ, ਬਾਕੀ ਨਾ ਕਿ ਉਹ ਤਾਂ ਡਰਦੀ ਜ਼ਰੂਰ ਆ, ਬਾਕੀ ਲੱਤ ਨਾ ਲਾਊਗੀ ਜੀ ਚੋਣ ਲੱਗਿਆ। ਆਪਣੀ ਦੋ ਟਾਈਮ ਵੀਰ ਤਸੱਲੀ ਕਰ।
ਲੈ ਵੀ ਠੀਕ ਆ ਜੀ, ਠੀਕ ਆ ਠੀਕ ਆ। ਲਓ ਜੀ, ਆ ਤੁਹਾਨੂੰ ਇੱਕ ਵਾਰੀ ਤੋੜ ਕੇ ਦਿਖਾ ਦਿੰਦੇ ਆਪਾਂ। ਸੋ ਮਾਰਨਿੰਗ ਚਵਾਈ ਹੋਈ ਆ, ਇਸ ਕਰਕੇ ਥੋੜਾ ਜਿਹਾ ਲੇਵਾ ਘੱਟ ਵਿਖਾਈ ਦਊਗਾ। ਇੱਕ ਪਾਸੇ ਦੁੱਧ ਦਾ ਤਾਂ ਬੱਚੇ ਨੇ ਵੱਧ ਚੁੰਘਿਆ ਕਿ ਸਾਈਡ ਹੈਗੀ ਮਾੜੀ ਜੀ,
ਮਾੜੀ ਸਾਈਡ ਰੱਖਦੀ ਜੇ, ਪਰ ਧਾਰ ਦਾ ਇੱਕ ਦਾ ਵੀ ਨਹੀਂ ਫਰਕ ਜੀ।
ਵੀ ਧਾਰ ਦਾ ਕੋਈ ਫਰਕ ਨਹੀਂ ਹੋਊਗਾ ਹੈ।
ਨਹੀਂ ਨਹੀਂ, ਇਹ ਗਰੰਟੀ ਹੋ ਗਈ ਆਪਣੀ।
ਠੀਕ ਹੈ। ਤੇ ਇਹਦਾ ਮੁੱਲ ਅੰਗਰੇਜ਼ ਕੀ ਕਰਤਾ?
ਸੰਧੂ ਸਾਹਿਬ ਜੀ ਮੁੱਲ ਅਠੱਤੀ ਚਾਲੀ ਜੋ ਮਰਜ਼ੀ ਕਰੀਏ, ਇਹ ਛੱਤੀ ਹਜ਼ਾਰ ਰੁਪਏ ਦੀ ਦੇ ਦਾਂਗੇ।
ਹਾਂ, ਛੱਤੀ ਹਜ਼ਾਰ ਦੀ,
ਹਾਂਜੀ, ਇੱਕ ਹਜ਼ਾਰ ਹੋਰ ਮਾਨਤਾਨ ਪੂਰੇ ਪੈਂਤੀ ਦੀ ਦੇ ਦਾਂਗੇ ਜੀ।
ਪੈਂਤੀ ਹਜ਼ਾਰ ਦੀ।
ਹਾਂਜੀ,
ਲਓ ਵੀ ਇਹ ਪੈਂਤੀ ਹਜ਼ਾਰ ਦੀ ਮਿਲ ਜੂਗੀ ਤੁਹਾਨੂੰ ਵੈੜ। ਦਸ ਕਿਲੋ ਦੁੱਧ ਦੇ ਥੱਲੇ ਹੁਣ ਮੌਕੇ ਤੇ ਮੌਜੂਦ ਆ, ਕੋਈ ਭਰਾ ਚੋ ਕੇ ਆਪਣੀ ਤਸੱਲੀ ਕਰ ਸਕਦਾ, ਠੀਕ ਆ। ਵੈੜ ਚੰਗੀ ਆ, ਸਫਾਈ ਸਫੂਈ ਤੋਂ ਬਹੁਤ ਆ, ਮੀਡੀਅਮ ਜੀ ਹਾਈਟ ਆ, ਬਹੁਤੀ ਵੱਡੀ ਨਹੀਂ ਕਹਾਂਗੇ, ਮੀਡੀਅਮ ਹਾਈਟ ਆ। ਇਹ ਤੋਂ ਬਾਅਦ ਇੱਕ ਵੈੜ ਆਪਾਂ ਅੱਗੇ ਤੁਹਾਨੂੰ ਦਿਖਾ ਦਿੰਦੇ ਆ, ਕੱਦ ਉਸ ਵੈੜ ਦਾ ਵੱਡਾ। ਇਹ ਗੱਭਣ ਕਿੰਨੇ ਟਾਈਮ ਦੀ ਅੰਗਰੇਜ਼?
ਇਹ ਸੰਧੂ ਸਾਹਿਬ ਜੀ ਤੇਰਾਂ ਤਰੀਕ ਤੋਂ ਇਹਨੂੰ ਸਤਵਾਂ ਮਹੀਨਾ ਲੱਗਾ ਜੇ, ਸਾਢੇ ਕੁ ਛੇ ਮਹੀਨਿਆਂ ਦੀ ਹੋ ਗਈ ਜੇ।
ਤੇਰਾਂ ਸਾਢੇ ਛੇ ਮਹੀਨੇ ਦੀ ਗੱਭਣ।
ਹਾਂਜੀ,
ਠੀਕ ਹੈ ਵੀਰੇ, ਦੁੱਧੋਂ ਡਰਾਈ ਹੈ ਹਨਾ।
ਦੁੱਧੋਂ ਡਰਾਈ ਜੇ, ਦੋ ਚਾਰ ਕੁ ਦਿਨ ਹੋ ਗਏ ਜੀ।
ਠੀਕ ਆ, ਅੱਗੇ ਕਿੰਨਵੇਂ ਸੂਬੇ ਸੁੰਦੀ ਆ?
ਇਹ ਸੰਧੂ ਸਾਹਿਬ ਜੀ ਤੀਜੇ ਸੂਏ ਸੁੰਦੀ ਹੈ।
ਤੀਜਾ ਸੂਆ।
ਹਾਂਜੀ
ਲਓ ਵੀ ਤੀਜਾ ਸੂਆ ਕਿਸਾਨ ਵੀਰੋ ਇਸ ਵੈੜ ਨੇ ਸੂਣਾ। ਕ੍ਰੋਸ ਬਰੀਡ ਆ, ਸਿੰਗ ਬੇਸ਼ੱਕ ਹੈਗੇ ਆ, ਹੈ ਠੰਡੀ ਧੀਰੀ ਆ, ਨਰਮਾ ਕਰਮ ਵਾਲੀ। ਸੋ ਸਾਢੇ ਛੇ ਮਹੀਨਿਆਂ ਦੀ ਗੱਭਣ, ਕੋਈ ਭਰਾ ਆਪਣਾ ਸਾਈ ਬਿਆਨਾ ਕਰਕੇ ਤਸੱਲੀ ਕਰਾਉਣੀ ਚਾਹੁੰਦਾ ਤੇ ਤੁਸੀਂ ਆਪਣਾ ਚੈੱਕ ਪਾਸ ਵੀ ਕਰਾ ਸਕਦੇ ਜੇ। ਆਪਣੇ ਵਾਸਤੇ ਅੰਗਰੇਜ਼ ਆਪਣੇ ਹੱਥੀਂ ਚੈੱਕ ਹੋਈ ਆ।
ਹਾਂਜੀ ਹਾਂਜੀ, ਆਪਣੀ ਹੱਥੀਂ ਚੈੱਕ ਹੋਈ।
ਠੀਕ ਹੈ ਜੀ, ਲਿਓ ਮੋੜ ਦਿਓ ਵੀਰ, ਕੱਢ ਕੇ ਦਿਖਾ ਦਿਓ।
ਹਾਂਜੀ
ਤੇ ਕੱਦ ਵੱਡਾ ਇਸ ਵੈੜ ਦਾ, ਬਾਕੀ ਤੁਹਾਡੇ ਸਾਹਮਣੇ ਆ। ਬਾਕੀ ਟਿੱਪਣ ਟੁੱਪਣ ਐਨ ਪੂਰੀ ਚਾਰ ਪਾਸ ਆ ਚਾਰੇ ਥਣਾਂ ਦੀ।
ਹਾਂਜੀ ਹਾਂਜੀ, ਪੂਰੀ ਆਪਣੀ ਵੀਰ ਭਰਾ ਕੋਈ ਵੀ ਆਵੇ ਆਪਣੀ ਚੈੱਕ ਪਾਸ ਕਰਕੇ ਖੜੇ।
ਲਓ ਜੀ, ਹਾਈਟ ਕੱਦ ਦੀ ਪੂਰੀ ਵੱਡੀ ਆ, ਠੀਕ ਆ ਜੀ, ਕੋਈ ਛੋਟੇ ਜਿਹੇ ਕੱਦ ਦੀ ਨਹੀਂ ਗੀ, ਕੱਦ ਵੱਡਾ ਵੈੜ ਦਾ। ਅੰਗਰੇਜ਼ ਕੋਈ ਸੱਜਰ ਦਾ ਦੁੱਧ ਦੱਸਿਆ ਕੋਈ?
ਹਾਂਜੀ, ਤੇਰਾਂ ਚੌਦਾਂ ਕਿਲੋ ਜੇ।
ਸੰਧੂ ਸਾਹਿਬ ਜੀ, ਜਿੱਡਾ ਕੱਦ ਹੈ, ਚਲੋ ਇੰਨਾ ਚਵਾ ਹੀ ਦਿੱਤਾ ਹੋਣਾ ਜੀ।
ਹਾਂ
ਇਹ ਲੰਘ
ਅੰਗਰੇਜ਼ ਲੰਮਾ ਤੋਰ ਲਈ ਬਾਈ, ਲੰਮਾ ਤੋਰ ਲਿਆ ਗਾਂ ਨੂੰ। ਲਿਓ। ਲਓ ਜੀ, ਇਹਦਾ ਅੰਗਰੇਜ਼ ਕੀ ਮੁੱਲ ਕਰਤਾ ਬਾਈ?
ਸੰਧੂ ਸਾਹਿਬ ਜੀ, ਸਤਾਈ ਅਠਾਈ ਜੋ ਮਰਜ਼ੀ ਕਰੀ ਜੀ।
ਹਾਂ,
ਇਹ ਚੌਵੀ ਹਜ਼ਾਰ ਰੁਪਏ ਜੋ ਇੱਕ ਹਜ਼ਾਰ ਛੱਡ ਕੇ ਤੇਈ ਹਜ਼ਾਰ ਦੀ ਦੇ ਦਾਂਗੇ ਜੀ।
ਤੇਈ ਹਜ਼ਾਰ ਦੀ।
ਹਾਂਜੀ
ਠੀਕ ਹੈ ਵੀਰੇ। ਲਓ ਵੀ ਇਹ ਤੇਈ ਹਜ਼ਾਰ ਦੀ ਦੋਸਤੋ ਮਿਲ ਜੂਗੀ, ਸਾਢੇ ਛੇ ਮਹੀਨਿਆਂ ਦੀ ਗੱਭਣ ਆ, ਦੁੱਧੋਂ ਬੇਸ਼ੱਕ ਡਰਾਈ ਆ, ਬਾਕੀ ਥਣ ਪਾਸ ਕਰਾ ਦੂਗੀ ਕਰਮਾਂ ਵਾਲੀ। ਠੀਕ ਆ ਜੀ। ਤੇ ਮੇਰਾ ਭਰਾ ਜਿੱਦਾਂ ਮਰਜ਼ੀ ਤਸੱਲੀ ਕਰ ਲਿਆ ਜੇ, ਸਾਂਭ ਕੋਈ ਅੱਗੇ ਚੰਗੀ ਕੇਅਰ ਕਰ ਲੂਗਾ। ਵੈੜ ਵੱਡੀ ਆ, ਜਿੰਨੀ ਭਰ ਭੁਰ ਗਈ ਕਰਮਾਂ ਵਾਲੀ। ਠੀਕ ਆ ਜੀ। ਆਉਣ ਵਾਲੇ ਸਮੇਂ 'ਚ ਕੋਈ ਦੋ ਪੈਸੇ ਨਫਾ ਵੀ ਨਾਲ ਦੇਊਗੀ ਤੁਹਾਨੂੰ, ਕਿਸੇ ਭਰਾ ਨੇ ਸੇਲ ਪਰਚੇਜ ਦਾ ਕੰਮ ਕਰਦਾ ਕੋਈ ਲੈ ਕੇ ਜਾਣੀ ਹੈ। ਸੋ ਚਾਰੇ ਥਾਣਾ ਕੋਈ ਫੋੜ ਛਾਂਗ ਨਹੀਂ ਗੀ। ਠੀਕ ਹੈ। ਸੋ ਇਹ ਦੋ ਹੀ ਐਨੀਮਲ ਨੇ ਅੱਜ ਅੰਗਰੇਜ਼ ਆਪਣੇ ਕੋਲ ਵੀਰੇ, ਤੇ ਨੰਬਰ ਇੱਕ ਕਰਦੇ ਸਾਂਝੇ।
ਹਾਂਜੀ ਹਾਂਜੀ ਸੰਧੂ ਸਾਹਿਬ। ਨੰਬਰ ਪਝੱਤਰ ਜ਼ੀਰੋ ਅੱਸੀ ਜੀ, ਅਠਵੰਜਾ ਅੱਠ ਤੇਈ।
ਠੀਕ ਹੈ।
ਹਾਂਜੀ।
ਸੋ ਦੋਸਤੋ ਇਹ ਨੰਬਰ ਓਨਰ ਵੀਰ ਅੰਗਰੇਜ਼ ਸਿੰਘ ਦੇ ਨੰਬਰਾਂ ਤੇ ਕਾਲ ਕਰਕੇ ਗੱਲਬਾਤ ਕਰ ਲਿਆ ਜੀ। ਸੋ ਐਨੀਮਲ ਅੱਜ ਦੋ ਹੀ ਸੀਗੇ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ। ਸਾਰਿਆਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।